ਸਤਿ ਸ੍ਰੀ ਅਕਾਲ ਜੀ। ਅੱਜ ਦੀ ਲਿਸਟ ਵਿੱਚ ਵੀਹ ਕੁੜੀਆਂ ਦੇ ਰਿਸ਼ਤਿਆਂ ਸਮੇਤ ਸੱਤ ਕੰਟਰੀਆਂ ਤੋਂ ਉਨਤਾਲੀ ਰਿਸ਼ਤੇ ਨੇ। ਅੱਜ ਵੀਹ ਕੁੜੀਆਂ ਦੇ ਰਿਸ਼ਤੇ ਨੇ ਤੇ ਉੱਨੀ ਮੁੰਡਿਆਂ ਦੇ ਉਨਤਾਲੀ ਰਿਸ਼ਤੇ ਨੇ, ਤੇ ਕੁੜੀਆਂ ਦੇ ਰਿਸ਼ਤੇ ਅੱਜ ਜ਼ਿਆਦਾ ਹੈ ਤੇ ਸਾਰੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ ਨੇ। ਤੇ ਇੱਕ ਗੱਲ ਹੋਰ ਜੀ, ਅੱਜ ਦੀ ਲਿਸਟ ਦੇ ਵਿੱਚ ਜੱਟ ਸਿੱਖ ਪਰਿਵਾਰ ਤੋਂ ਕੁੜੀਆਂ, ਹਿੰਦੂ ਪਰਿਵਾਰ ਤੋਂ ਕੁੜੀਆਂ, ਰਮਦਾਸੀਆ ਸਿੱਖ ਪਰਿਵਾਰ ਤੋਂ ਤੇ ਮਜ਼੍ਹਬੀ ਸਿੱਖ ਪਰਿਵਾਰ ਤੋਂ ਸਾਰੇ ਮਿਕਸ ਰਿਸ਼ਤੇ ਨੇ। ਤੇ ਕੁੜੀਆਂ ਦੇ ਪਰਿਵਾਰ ਨਾਲ ਗੱਲ ਉਹੀ ਕਰਨ ਜਿਸ ਤਰ੍ਹਾਂ ਦਾ ਕੁੜੀ ਦੇ ਪਰਿਵਾਰ ਨੇ ਲਿਖਾਇਆ, ਜਾਂ ਮੁੰਡਿਆਂ ਦੇ ਪਰਿਵਾਰ ਨੇ ਕੁੜੀਆਂ ਬਾਰੇ ਜੋ ਲਿਖਾਇਆ ਉਹੀ ਫੋਨ ਕਰਨ, ਜਿਸ ਤਰ੍ਹਾਂ ਦਾ ਅਗਲੇ ਨੂੰ ਰਿਸ਼ਤਾ ਚਾਹੀਦਾ। ਫਾਲਤੂ ਕਿਸੇ ਨੇ ਫੋਨ ਨਹੀਂ ਕਰਨਾ। ਸੋ ਬੇਨਤੀ ਹੈ, ਚੈਨਲ ਕਰ ਲਓ ਸਬਸਕ੍ਰਾਈਬ ਤੇ ਅੱਜ ਦੀ ਲਿਸਟ ਜਿਹੜੀ ਸਟਾਰਟ ਕਰਦੇ ਹਾਂ। ਪਹਿਲਾ ਰਿਸ਼ਤਾ ਕੁੜੀ ਦਾ ਜੀ। ਇੱਕ ਬੇਨਤੀ ਹੋਰ ਹੈ ਜੀ, ਹੈਸ਼ਟੈਗ ਲਗਾ ਕੇ ਆਪਣੇ ਜ਼ਿਲ੍ਹੇ ਦਾ ਨਾਮ ਜਾਂ ਜਿਸ ਕੰਟਰੀ ਦੇ ਵਿੱਚ ਰਹਿੰਦੇ ਹੋ, ਹੈਸ਼ਟੈਗ ਲਗਾ ਕੇ ਉਸ ਏਰੀਏ ਦਾ ਨਾਮ ਹੈਸ਼ਟੈਗ ਲਗਾਉਣਾ। ਤੇ ਮੁੰਡੇ ਲਈ ਰਿਸ਼ਤਾ ਦੇਖ ਰਹੇ ਹੋ ਜਾਂ ਕੁੜੀ ਲਈ, ਇਹ ਕਮੈਂਟ ਦੇ ਵਿੱਚ ਜ਼ਰੂਰ ਕਰੋ ਤੇ ਕਿਸ ਸਿਟੀ ਤੋਂ ਦੇਖ ਰਹੇ ਹੋ, ਬੇਨਤੀ ਹੈ ਇਹ ਜ਼ਰੂਰ ਦੱਸਿਓ, ਫਿਰ ਅਸੀਂ ਇਸ ਚੀਜ਼ ਨੂੰ ਟਾਰਗੇਟ ਕਰਦੇ ਹਾਂ। ਆ ਪਹਿਲਾ ਰਿਸ਼ਤਾ ਜਿਹੜਾ ਨਾਮ ਕੌਰ, ਜ਼ਿਲ੍ਹਾ ਸੰਗਰੂਰ ਤੋਂ ਹੈ ਜੀ, ਕੈਨੇਡਾ ਦੇ ਵਿੱਚ ਆ ਕੁੜੀ, ਬੈਚਲਰ ਆਫ ਫਾਰਮੇਸੀ ਦੀ ਜਿਹੜੀ ਪੜ੍ਹਾਈ ਕੀਤੀ ਹੈ ਕੁੜੀ ਨੇ। ਭੈਣ ਇੱਕ ਮੈਰਿਡ ਕੈਨੇਡਾ ਦੇ ਵਿੱਚ ਪੀਆਰ ਹੈ, ਭਰਾ ਇੱਕ ਅਨਮੈਰਿਡ ਕੈਨੇਡਾ, ਕੱਦ ਪੰਜ ਫੁੱਟ ਇੱਕ ਇੰਚ, ਕਾਸਟ ਜੱਟ ਸਿੱਖ, ਗੋਤ ਗੋਤ ਸਿੱਧੂ, ਅਕਤੂਬਰ ਉੱਨੀ ਸੌ ਛਿਆਨਵੇਂ ਦਾ ਡੇਟ ਆਫ ਬਰਥ ਹੈ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਕੈਲਗਰੀ ਦੇ ਵਿੱਚ ਕੁੜੀ, ਸਾਰੀ ਫੈਮਿਲੀ ਕੁੜੀ ਦੀ ਜਿਹੜੀ ਕੈਨੇਡਾ ਦੇ ਵਿੱਚ ਹੈ। ਮੁੰਡਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਪੰਜ ਤੋਂ ਦਸ ਕਿੱਲੇ ਜ਼ਮੀਨ ਹੋਵੇ, ਕੈਨੇਡਾ ਜਾਂ ਯੂ ਐਸ ਏ ਦੇ ਵਿੱਚ ਪੀ ਆਰ ਹੋਵੇ। ਸੰਗਰੂਰ, ਬਰਨਾਲਾ, ਬਠਿੰਡਾ, ਲੁਧਿਆਣਾ ਇਹ ਜ਼ਿਲ੍ਹਿਆਂ ਨੂੰ ਜਿਹੜੀ ਪਹਿਲ ਹੈ। ਵਰਕ ਪਰਮਿਟ ਵਾਲੇ ਤੇ ਪੰਜ ਕਿੱਲੇ ਤੋਂ ਘੱਟ ਵਾਲੇ ਫੋਨ ਨਾ ਕਰਨ, ਮਤਲਬ ਮੁੰਡਾ ਬਾਹਰ ਕੱਚਾ ਨਾ ਹੋਵੇ, ਵਰਕ ਪਰਮਿਟ ਤੇ ਨਾ ਹੋਵੇ, ਪੀ ਆਰ ਹੋਵੇ ਤੇ ਪੰਜ ਕਿੱਲੇ ਤੋਂ ਘੱਟ ਵਾਲੇ ਫੋਨ ਨਾ ਕਰਨ। ਇਹ ਬੇਨਤੀ ਹੈ, ਬਸ ਇਹ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਫੋਨ ਕਰਿਆ ਕਰੋ। ਬਾਹਰਲੇ ਨੰਬਰ ਆ ਕੁੜੀ ਦੇ ਪਰਿਵਾਰ ਦਾ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਵਟਸਐਪ ਤੇ ਜਾਂ ਕਾਲ ਕਰਕੇ। ਅਗਲਾ ਰਿਸ਼ਤਾ ਵੀ ਕੁੜੀ ਦਾ ਰਿਸ਼ਤਾ ਹੀ, ਨਾਮ ਕੌਰ, ਜ਼ਿਲ੍ਹਾ ਜਲੰਧਰ ਤੋਂ ਕੁੜੀ ਬਿਲੋਂਗ ਕਰਦੀ ਹੈ, ਇੰਡੀਆ ਦੇ ਵਿੱਚ ਆ ਕੁੜੀ, post graduation graduation truck dispatching ਦਾ ਜਿਹੜਾ ਕੋਰਸ ਕੁੜੀ ਨੇ ਕੀਤਾ ਹੋਇਆ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਕੈਨੇਡਾ ਦੇ ਵਿੱਚ ਪੀਆਰ ਆ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਕੰਬੋਜ, ਖਿੰਝਾ ਗੋਤ ਆ ਜੀ, ਡੇਟ ਆਫ ਬਰਥ ਉਨੱਤੀ ਤਿੰਨ ਉੱਨੀ ਸੌ ਬਾਨਵੇਂ ਦੀ ਹੈ। ਗੌਰਮੈਂਟ ਜੋਬ ਤੇ ਕੁੜੀ ਦਾ ਸਾਰਾ ਪਰਿਵਾਰ ਕੈਨੇਡਾ ਦੇ ਵਿੱਚ ਹੈ। ਕੈਨੇਡਾ ਦੇ ਵਿੱਚ ਟਰੱਕਾਂ ਦਾ ਬਿਜ਼ਨਸ ਹੈ ਤੇ ਆਪਣਾ ਘਰ ਹੈ ਉੱਥੇ ਪਰਿਵਾਰ ਦਾ। ਕੁੜੀ ਇੰਡੀਆ ਦੇ ਵਿੱਚ ਹੈ, ਗੌਰਮੈਂਟ ਜੋਬ ਤੇ ਹੈ। ਮੁੰਡਾ ਕੈਨੇਡਾ ਦੇ ਵਿੱਚ ਪੀਆਰ ਜਾਂ ਸਿਟੀਜ਼ਨ ਹੋਵੇ, ਸਿਰਫ ਜੱਟ ਜਾਂ ਕੰਬੋਜ ਸਿੱਖ, ਕੰਬੋਜ ਕਾਸਟ ਵਾਲੇ ਹੀ ਇਹਨਾਂ ਨੂੰ ਜਿਹੜੇ ਸੰਪਰਕ ਕਰਨ। ਐਮ ਬੀ ਮਾਫ marriagebureau ਵਾਲੇ ਭਾਈ ਫੋਨ ਇਹਨਾਂ ਨੂੰ ਨਾ ਕਰਿਓ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ ਕੁੜੀ ਦਾ ਰਿਸ਼ਤਾ ਜੀ, ਅਮਰੀਕਾ ਤੋਂ ਹੈ, ਡੱਬ ਵਾਲੀ ਹਰਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ। M S C electrical engineering ਦੀ ਜਿਹੜੀ ਕੁੜੀ ਨੇ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ ਆਸਟ੍ਰੇਲੀਆ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ, ਗੋਤ ਸਰਾਂ, ਡੇਟ ਆਫ ਬਰਥ ਪੰਜ ਨੌ ਉੱਨੀ ਸੌ ਪਚਾਨਵੇਂ ਦਾ ਜੀ। ਯੂ ਐਸ ਏ ਨਿਊਯਾਰਕ ਦੇ ਵਿੱਚ ਅੱਠ ਸਾਲ ਤੋਂ ਕੁੜੀ ਜੋਬ ਕਰਦੀ ਹੈ, ਇਲੈਕਟ੍ਰੀਕਲ ਲਾਈਨ ਦੇ ਵਿੱਚ ਵਧੀਆ ਜੋਬ ਆ ਕੁੜੀ ਦੀ। ਮੁੰਡਾ ਸੋਹਣਾ, ਪੜ੍ਹਿਆ ਲਿਖਿਆ, ਚੰਗੇ ਜੱਟ ਸਿੱਖ ਪਰਿਵਾਰ ਤੋਂ ਹੋਵੇ, ਪੰਦਰਾਂ ਤੋਂ ਵੀਹ ਕਿੱਲੇ ਜ਼ਮੀਨ ਆਉਂਦੀ ਹੋਵੇ, U S A net New York ਦੇ ਵਿੱਚ ਵਧੀਆ ਕੰਪਨੀ ਵਿੱਚ ਜੋਬ ਕਰਦਾ ਹੋਵੇ, ਇਹ ਪਹਿਲ ਹੈ, ਜਾਂ ਕੈਨੇਡਾ ਦੇ ਵਿੱਚ ਓਨਟਾਰੀਓ ਚੰਗੀ ਜੋਬ ਵਾਲਾ ਜਿਹੜਾ ਵਿਚਾਰ ਅਧੀਨ ਆ, ਉੱਥੋਂ ਵੀ ਰਿਸ਼ਤਾ ਲੈ ਲੈਣਗੇ। ਅਤੇ ਬਾਕੀ ਜੋ ਲਿਖਵਾਇਆ ਗਿਆ ਉਹਨੂੰ ਸਮਝ ਕੇ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਇੰਡੀਆ ਤੋਂ। ਅਗਲਾ ਰਿਸ਼ਤਾ ਨਾਮ ਸਿੰਘ, ਪਤਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ Jatt Sikh, date of birth ਉੱਨੀ ਸੌ ਛਿਆਨਵੇਂ ਦੀ ਹੈ ਜੀ। ਪੰਜ ਕਿੱਲੇ ਜ਼ਮੀਨ ਆ, ਦੋਨੇ ਭਰਾਵਾਂ ਨੂੰ ਪ੍ਰਾਈਵੇਟ ਜੋਬ ਹੈ। ਕੁੜੀ ਕੈਨੇਡਾ ਦੇ ਵਿੱਚ ਪੀਆਰ ਹੋਵੇ, ਮੁੰਡਾ ਅੰਮ੍ਰਿਤਧਾਰੀ ਹੈ, ਕੁੜੀ ਅੰਮ੍ਰਿਤਧਾਰੀ ਜਾਂ ਗੁਰਸਿੱਖ ਪਰਿਵਾਰ ਤੋਂ ਹੀ ਇਹਨਾਂ ਨੂੰ ਚਾਹੀਦੀ ਹੈ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਕੰਪਿਊਟਰ ਨੈਟਵਰਕਿੰਗ ਫਰੋਮ ਕੈਨੇਡਾ ਤੋਂ ਕੀਤੀ ਹੋਈ ਹੈ, ਭੈਣ ਇੱਕ ਮੈਰਿਡ ਯੂ ਐਸ ਏ, ਭਰਾ ਕੋਈ ਨਹੀਂ, ਕੱਦ ਪੰਜ ਛੇ ਫੁੱਟ, ਕਾਸਟ Jatt Sikh, date of birth ਉੱਨੀ ਸੌ ਸਤਾਨਵੇਂ ਦਾ ਜੀ। ਪੰਜ ਸਾਲ ਕੈਨੇਡਾ ਦੇ ਵਿੱਚ ਮੁੰਡਾ, ਕੈਨੇਡਾ ਅਤੇ ਯੂ ਐਸ ਏ ਦੇ ਵਿੱਚ ਪੰਜ ਸਾਲ ਲਗਾ ਕੇ ਹੁਣ ਇੰਡੀਆ ਦੇ ਵਿੱਚ ਫੈਮਿਲੀ ਬਿਜ਼ਨਸ ਸੰਭਾਲ ਰਿਹਾ ਛੇ ਮਹੀਨਿਆਂ ਤੋਂ। Looking for for girl family in U S A ਦੇ ਵਿੱਚ ਹੋਵੇ ਅਤੇ ਕੁੜੀ ਦਾ ਕੱਦ ਪੰਜ ਫੁੱਟ ਛੇ ਇੰਚ ਜਾਂ ਇਸ ਤੋਂ ਪਲੱਸ ਹੋਵੇ, ਕਿਉਂਕਿ ਮੁੰਡੇ ਦਾ ਕੱਦ ਕਾਫੀ ਲੰਮਾ ਛੇ ਫੁੱਟ ਹੈ। ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਨੇ, ਇੱਕ ਬਾਹਰਲਾ ਇੱਕ ਇੰਡੀਅਨ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਅਗਲਾ ਰਿਸ਼ਤਾ ਨਾਮ ਏ ਕੁਮਾਰ ਗੋਇਲ ਦਾ ਹੈ, ਹਿੰਦੂ ਕਾਸਟ ਤੋਂ ਰਿਸ਼ਤਾ ਅੱਜ ਦਾ ਅਤੇ ਜ਼ਿਲ੍ਹਾ ਮਾਨਸਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਮੈਰਿਡ, ਭਰਾ ਅਨਮੈਰਿਡ, ਕੱਦ ਪੰਜ ਫੁੱਟ ਦੋ ਇੰਚ, ਕਾਸਟ ਹਿੰਦੂ ਅਗਰਵਾਲ, ਅਠਾਰਾਂ ਗਿਆਰਾਂ ਉੱਨੀ ਸੌ ਚੁਰਾਸੀ ਦਾ ਡੇਟ ਆਫ ਬਰਥ ਹੈ। ਸਟਾਕ ਮਾਰਕੀਟ ਦੀ ਜਿਹੜੀ ਟ੍ਰੇਡ ਕਰਦਾ ਮੁੰਡਾ। ਕੁੜੀ ਸਿੰਪਲ ਹੋਵੇ ਤੇ ਸਿੰਪਲ ਮੈਰਿਜ ਕਰਨੀ ਹੈ, ਕੋਈ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਇੰਡੀਆ ਤੋਂ। ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਗੁਰਦਾਸਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਦੋ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ Jatt ਸਿੱਖ, ਗੋਤ ਰੰਧਾਵਾ, ਡੇਟ ਆਫ ਬਰਥ ਦੋ ਦੋ ਉੱਨੀ ਸੌ ਨੱਬੇ ਦਾ ਜੀ। ਨੈੱਟ ਪਲੱਸ ਵਾਈਫਾਈ ਦਾ ਆਪਣਾ ਬਿਜ਼ਨਸ ਆ। ਮਾਤਾ ਜੀ ਨੂੰ ਆਰਮੀ ਦੀ ਪੈਨਸ਼ਨ ਆਉਂਦੀ ਹੈ, ਮਾਤਾ ਜੀ ਨੂੰ ਆਉਂਦੀ ਹੈ, ਤਾਂ ਪਿਤਾ ਜੀ ਮੇਰੇ ਹਿਸਾਬ ਨਾਲ ਇਹਨਾਂ ਦੇ ਸਵਰਗਵਾਸ ਹੋ ਗਏ ਹੋਣਗੇ। ਗਰੀਬ ਘਰ ਦੀ ਘਰੇਲੂ ਪਰਿਵਾਰਕ ਦੀ ਜਿਹੜੀ ਕੁੜੀ ਦਾ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਤੋਂ। ਅਗਲਾ ਰਿਸ਼ਤਾ ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਜ਼ਿਲ੍ਹਾ ਫਰੀਦਕੋਟ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ R N last semester, nursing diploma ਜਿਹੜਾ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੈਨੇਡਾ ਵਿਦ ਫੈਮਿਲੀ, ਪਰਿਵਾਰ ਨਾਲ ਕੈਨੇਡਾ ਦੇ ਵਿੱਚ ਆ ਮੁੰਡਾ ਤੇ ਕੁੜੀ ਵੀ ਕੈਨੇਡਾ, ਕੱਦ ਪੰਜ ਫੁੱਟ ਚਾਰ ਇੰਚ। ਬੇਨਤੀ ਹੈ ਜੀ ਇੱਕ ਸੱਚ ਕਹਿ ਦਈਏ ਕਿ ਜੇ ਤੁਸੀਂ ਜਿਸ ਦੀ ਵੀ ਆਪਣੇ ਲੜਕੇ ਜਾਂ ਲੜਕੀ ਲਈ ਇਹ ਰਿਸ਼ਤੇ ਨੂੰ ਦੇਖ ਰਹੇ ਹੋ, ਸੱਤ ਅੱਠ ਮਿੰਟ ਹੋ ਗਏ ਵੀਡੀਓ ਚੱਲਦੀ ਨੂੰ, ਮੰਨ ਕੇ ਚੱਲੋ ਜਿਸ ਰਿਸ਼ਤੇਦਾਰ ਜਾਂ ਯਾਰ ਦੋਸਤ ਸੰਬੰਧੀ ਰਿਸ਼ਤਿਆਂ ਦੀ ਜ਼ਰੂਰਤ ਆ, ਉੱਥੋਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਇਹ ਵੀਡੀਓ ਤੁਹਾਡੇ ਨਾਲ ਨਾਲ ਕਿਸੇ ਹੋਰ ਦੇ ਵੀ ਕੰਮ ਆ ਸਕੇ, ਕਿਸੇ ਦਾ ਘਰ ਵਸ ਸਕੇ। ਕਾਸਟ Jatt ਸਿੱਖ, ਗੋਤ ਢਿੱਲੋਂ, ਡੇਟ ਆਫ ਬਰਥ ਚੌਵੀ ਤਿੰਨ ਉੱਨੀ ਸੌ ਚੁਰਾਨਵੇਂ ਦਾ ਜੀ। ਕੈਨੇਡਾ ਦੇ ਵਿੱਚ ਟੋਰਾਂਟੋ ਹੈ, ਨਰਸਿੰਗ ਜੋਬ, ਕੁੜੀ ਪੀ ਆਰ ਹੈ, ਨਰਸਿੰਗ ਦੀ ਜੋਬ ਹੈ, ਕੁੜੀ ਪੀ ਆਰ ਹੈ ਅਤੇ ਸਿਟੀਜ਼ਨ ਲਈ ਅਪਲਾਈ ਕਰੀ ਹੈ। ਮੁੰਡਾ ਵਧੀਆ ਜੋਬ ਤੇ ਹੋਵੇ, ਚੰਗੀ ਜਾਇਦਾਦ ਵਾਲਾ ਖਾਨਦਾਨੀ ਹੋਵੇ, ਕੈਨੇਡਾ ਦੇ ਵਿੱਚ ਪੀ ਆਰ ਜਾਂ ਸਿਟੀਜ਼ਨ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਬਾਹਰਲੇ ਨੰਬਰ ਹੈ, ਡਾਇਰੈਕਟ ਗੱਲ ਕਰ ਲਿਓ ਜਾਂ ਵਟਸਐਪ ਕਰ ਲਿਓ।
ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਹੈ, ਨਾਮ ਕੌਰ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ, ਕੁੜੀ ਬਿਲੋਂਗ ਕਰ ਕਰਦੀ ਹੈ, ਪੜ੍ਹਾਈ ਮਾਸਟਰ ਇਨ ਫੈਸ਼ਨ ਡਿਜ਼ਾਈਨਿੰਗ ਦੀ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਦੋ ਅਨਮੈਰਿਡ ਕੈਨੇਡਾ ਦੇ ਵਿੱਚ ਪੀਆਰ ਨੇ, ਕੱਦ ਪੰਜ ਫੁੱਟ ਤਿੰਨ ਇੰਚ ਹੈ, ਕਾਸਟ ਰਮਦਾਸੀਆ ਸਿੱਖ, ਡੇਟ ਆਫ ਬਰਥ ਉੱਨੀ ਸੌ ਨੱਬੇ, ਵਿਧਵਾ ਜੀ, ਸ਼ਾਰਟ ਟਾਈਮ ਵਿਆਹ ਨੂੰ ਥੋੜ੍ਹਾ ਟਾਈਮ ਹੀ ਹੋਇਆ ਸੀ, ਘਰ ਵਾਲੇ ਦੇ ਜਿਹੜੀ ਸਵਰਗਵਾਸ ਹੋ ਗਈ ਸੀ। ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, ਕੈਨੇਡਾ, ਯੂ ਐਸ ਏ ਜਾਂ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ, ਇਹ ਚਾਰੇ ਕੰਟਰੀਆਂ ਤੋਂ ਕਿਤੋਂ ਵੀ ਹੋਵੇ, ਜਾਂ ਪੰਜਾਬ ਤੋਂ ਹੋਵੇ, ਬਾਹਰ ਜਾਣ ਦਾ ਚਾਹਵਾਨ ਹੋਵੇ, ਬਿਨਾਂ ਬੱਚੇ ਵਾਲੇ ਜਿਹੜੀ ਇਹਨਾਂ ਨੂੰ ਭਾਈ ਸੰਪਰਕ ਕਰਨ। ਕੱਦ ਪੰਜ ਫੁੱਟ ਅੱਠ ਇੰਚ ਤੋਂ ਪਲੱਸ ਹੋਵੇ ਤੇ ਜਾਤੀ ਬੰਧਨ ਨਹੀਂ, ਐਮ ਵੀ ਮਾਫ। marriagebureau ਵਾਲੇ ਭਾਈ ਫੋਨ ਨਾ ਕਰੋ। marriagebureau ਵਾਲੇ ਭਾਈ ਸਾਡੇ ਕਿਸੇ ਵੀ ਚੈਨਲ ਦੇ ਉੱਤੇ ਜਿੰਨੇ ਵੀ ਰਿਸ਼ਤੇ ਪਾਏ ਹੋਏ ਫੋਨ ਨਾ ਕਰੋ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ, ਨਾਮ ਕੌਰ, ਸ੍ਰੀ ਮੁਕਤਸਰ ਸਾਹਿਬ ਤੋਂ, ਕੁੜੀ ਬਿਲੋਂਗ ਕਰਦੀ ਹੈ, B A, B Ed, diploma journalism graduation ਕੀਤੀ ਹੋਈ ਹੈ, ਐਮ ਏ ਇੰਗਲਿਸ਼ ਦੀ ਵੀ ਤੇ diploma in woman child development ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ ਕੁੜੀ ਨੇ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ ਦੇ ਵਿੱਚ ਪੀ ਆਰ ਆ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਮਜ਼੍ਹਬੀ ਸਿੱਖ, ਛੇ ਨੌ ਉੱਨੀ ਸੌ ਨੱਬੇ ਦਾ ਡੇਟ ਆਫ ਬਰਥ ਹੈ ਜੀ ਕੁੜੀ ਦਾ, ਕੈਨੇਡਾ ਦੇ ਵਿੱਚ ਪੀ ਆਰ ਆ ਕੁੜੀ, senior home dining manager P S W ਤੇ ਪਾਰਟ ਟਾਈਮ ਆਨਲਾਈਨ ਬਿਜ਼ਨਸ ਆਪਣਾ ਉਹਨੇ ਖੁਦ ਕਰਦੀ ਹੈ। ਮੁੰਡਾ ਸੋਹਣਾ, ਬਰਾਬਰ ਦੀ ਯੋਗਤਾ ਵਾਲਾ ਹੋਵੇ, ਕੱਦ ਪੰਜ ਫੁੱਟ ਅੱਠ ਇੰਚ ਤੋਂ ਜਿਹੜਾ ਪਲੱਸ ਹੋਵੇ, ਸਿਰਫ ਮਜ਼੍ਹਬੀ ਸਿੱਖ ਕਾਸਟ ਹੀ ਫੋਨ ਕਰਨ। ਐਮ ਬੀ ਤੇ ਐਮ ਬੀ ਮਾਫ ਪਲੀਜ਼, ਐਮ marriagebureau ਵਾਲੇ ਭਾਈ ਇਹਨਾਂ ਨੂੰ ਫੋਨ ਨਾ ਕਰਿਓ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਕੁੜੀ ਦਾ ਕੱਦ ਪੰਜ ਫੁੱਟ ਛੇ ਇੰਚ ਹੈ, ਮੁੰਡਾ ਪੰਜ ਅੱਠ ਤੋਂ ਪਲੱਸ ਹੋਵੇ। ਇਹ ਬੇਨਤੀ ਹੈ, ਜੋ ਲਿਖਾਉਂਦਾ ਹੁੰਦਾ ਪਰਿਵਾਰ ਉਹਨੂੰ ਧਿਆਨ ਦੇ ਵਿੱਚ ਰੱਖ ਕੇ ਇਹ ਜਿਹੜੇ ਗੱਲਬਾਤ ਕਰਿਆ ਕਰੋ। ਨਾਮ ਕੌਰ, ਜ਼ਿਲ੍ਹਾ ਸੰਗਰੂਰ ਤੋਂ ਕੁੜੀ ਜਿਹੜੀ ਬਿਲੋਂਗ ਕਰਦੀ ਹੈ, ਪੜ੍ਹਾਈ B C A, M C A ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਆਸਟ੍ਰੇਲੀਆ, ਕੱਦ ਪੰਜ ਫੁੱਟ ਦੋ ਇੰਚ। ਇੱਕ ਚੀਜ਼ ਤੁਸੀਂ ਨੋਟ ਕੀਤੀ, ਅੱਜ ਮੁੰਡਿਆਂ ਦੇ ਰਿਸ਼ਤੇ ਬਿਲਕੁਲ ਘੱਟ ਆ ਰਹੇ ਆ। ਆ ਵੀ ਮੈਨੂੰ ਲੱਗਦਾ ਤੀਜਾ ਚੌਥਾ ਰਿਸ਼ਤਾ ਚੱਲ ਪਿਆ, ਕੁੜੀਆਂ ਦੇ ਹੀ ਆ ਰਹੇ ਆ, ਪਹਿਲੇ ਵੀ ਦੋ ਤਿੰਨ ਰਿਸ਼ਤੇ ਕੁੜੀਆਂ ਦੇ। ਤੇ ਬੇਨਤੀ ਹੈ ਵੀਡੀਓ ਨੂੰ ਲਾਸਟ ਤੱਕ ਸੁਣਿਓ ਤੇ ਜਿੱਥੋਂ ਤੱਕ ਜ਼ਰੂਰਤ ਹੈ, ਤੁਹਾਡੇ ਮਾਮੇ, ਚਾਚੇ, ਤਾਏ, ਲੜਕੇ, ਜਿੱਥੋਂ ਤੱਕ ਵੀ ਜ਼ਰੂਰਤ ਹੈ ਉੱਥੋਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਵੀਡੀਓ ਕਿਸੇ ਹੋਰ ਦੇ ਕੰਮ ਹੈ। ਬਾਰ-ਬਾਰ ਤਾਂ ਕਹਿਣਾ ਵੀ ਕਿਸੇ ਦਾ ਭਲਾ ਹੋ ਸਕੇ। ਅਗਲਾ ਰਿਸ਼ਤਾ, ਸੌਰੀ, ਕਾਸਟ ਸਰਸਵਤੀ ਬ੍ਰਾਹਮਣ ਹੈ, ਹਿੰਦੂ ਪਰਿਵਾਰ ਤੋਂ ਇਹ ਕੁੜੀ, ਗਿਆਰਾਂ ਪੰਜ ਉੱਨੀ ਸੌ ਉਣਾਨਵੇਂ ਦਾ ਕੁੜੀ ਦਾ ਡੇਟ ਆਫ ਬਰਥ ਹੈ, ਕੰਮ ਪ੍ਰਾਈਵੇਟ ਜੋਬ ਇਨ ਬੈਂਗਲੌਰ ਦੇ ਵਿੱਚ, ਕੁੜੀ ਵਧੀਆ ਪ੍ਰਾਈਵੇਟ ਜੋਬ, ਵਧੀਆ ਪੈਕੇਜ ਹੈ। ਮੁੰਡਾ ਯੂਕੇ ਦੇ ਵਿੱਚ ਜਾਂ Canada, Australia, U S A ਕਿਸੇ ਵੀ ਕੰਟਰੀ ਦੇ ਵਿੱਚ ਹੋਵੇ। ਨੋਟ, ਜਨਰਲ ਕਾਸਟ ਵਾਲੇ ਹੀ ਭਾਈ ਇਹਨਾਂ ਨੂੰ ਫੋਨ ਕਰਿਓ। ਕੁੜੀ ਦੇ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਨੇ ਲਾਲ ਪੱਟੀ ਦੇ ਵਿੱਚ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਆ, ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਗ੍ਰੈਜੂਏਟ ਬੀ ਏ ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ Jatt sikh, ਗਿੱਲ ਗੋਤ ਹੈ, ਬਾਰਾਂ ਅੱਠ ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਹੈ ਜੀ, ਚਾਰ ਤੋਂ ਪਲੱਸ ਕਿੱਲੇ ਜਿਹੜੀ ਜ਼ਮੀਨ ਹੈ, ਵਧੀਆ ਖੇਤੀਬਾੜੀ ਦਾ ਕੰਮ ਹੈ, ਘਰ-ਬਾਰ ਵਧੀਆ, ਮਾਤਾ ਪਿਤਾ ਦਾ ਆਸਟ੍ਰੇਲੀਆ ਦਾ ਵੀਜ਼ਾ ਲੱਗਿਆ ਹੋਇਆ, ਕੁੜੀ ਆਸਟ੍ਰੇਲੀਆ ਜਾਂ ਕਿਸੇ ਹੋਰ ਕੰਟਰੀ ਦੇ ਵਿੱਚ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਯੂ ਐਸ ਏ ਤੋਂ ਅਗਲਾ ਰਿਸ਼ਤਾ, ਅਮਰੀਕਾ ਤੋਂ, ਨਾਮ ਸਿੰਘ, ਜ਼ਿਲ੍ਹਾ ਪਟਿਆਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਮੈਡੀਕਲ the plus U S A ਤੋਂ ਵੀ ਸਟੱਡੀ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ, ਕੱਦ ਛੇ ਫੁੱਟ ਇੱਕ ਇੰਚ, ਕਾਸਟ ਜੱਟ ਸਿੱਖ, ਗੋਤ ਖੱਟੜ ਹੈ। ਸੋਲਾਂ ਗਿਆਰਾਂ ਦੋ ਹਜ਼ਾਰ ਦਾ ਡੇਟ ਆਫ ਬਰਥ ਹੈ ਜੀ। ਯੂ ਐਸ ਏ ਦੇ ਵਿੱਚ ਆਪਣਾ ਘਰ ਹੈ, ਆਪਣਾ ਗਰੋਸਰੀ ਸਟੋਰ ਹੈ, ਰੈਸਟੋਰੈਂਟ ਤੇ ਦੋ ਪਲਾਟ, ਅੱਠ ਕਿੱਲੇ ਜ਼ਮੀਨ ਹੈ ਯੂ ਐਸ ਏ ਦੇ ਵਿੱਚ ਤੇ ਪੰਜ ਕਿੱਲੇ ਜ਼ਮੀਨ ਪੰਜਾਬ ਦੇ ਵਿੱਚ। ਅੱਛਾ, ਅੱਠ ਕਿੱਲੇ ਯੂ ਐਸ ਏ ਦੇ ਵਿੱਚ, ਸ਼ਹਿਰੀ ਪ੍ਰਾਪਰਟੀ ਹੈ। ਜਾਂਚ ਪੜਤਾਲ ਕਰਕੇ ਰਿਸ਼ਤਾ ਕਰੋ। ਕੁੜੀ ਯੂ ਐਸ ਏ ਸਿਟੀਜ਼ਨ ਹੋਵੇ, ਗੁਰਸਿੱਖ ਪਰਿਵਾਰ ਤੋਂ ਹੋਵੇ, ਯੂ ਐਸ ਏ ਦੇ ਵਿੱਚ ਤਿੰਨ ਸਾਲ ਤੋਂ ਵਰਕ ਪਰਮਿਟ, ਪੰਜ ਸਾਲ ਵਿਸਕਾਨਸਨ ਸਟੇਟ ਯੂ ਐਸ ਏ ਦੇ ਵਿੱਚ। ਬਾਕੀ ਪਰਿਵਾਰ ਨਾਲ ਗੱਲਬਾਤ ਕਰ ਲਿਓ, ਚੰਗੀ ਤਰ੍ਹਾਂ ਦੇਖ ਰੇਖ ਕਰਕੇ ਆਪਣਾ ਰਿਸ਼ਤਾ ਜੋੜ ਸਕਦੇ ਹੋ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਇੰਡੀਆ ਤੋਂ ਰਿਸ਼ਤਾ ਨੋਟ ਕਰੋ ਜੀ। ਨਾਮ ਸਰ ਸਿੰਘ ਸਰਦਾਰ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਇੱਕ ਕੈਨੇਡਾ, ਭਰਾ ਇੱਕ ਕੋਈ ਨਹੀਂ, ਕੱਦ ਪੰਜ ਫੁੱਟ ਨੌ ਇੰਚ। ਇੱਕ ਬੇਨਤੀ ਹੋਰ ਕਰ ਦਈਏ, ਰਿਸ਼ਤਾ ਦੇਖ ਰੇਖ ਕਰਕੇ ਕਹਿਣ ਦਾ ਮਤਲਬ ਹੈ ਆਪਦੀ ਜਾਂਚ ਪੜਤਾਲ ਪੂਰੀ ਕਰਨ ਤੋਂ ਬਾਅਦ ਜੋੜੋ ਜੀ, ਇਹ ਬੇਨਤੀ ਹੈ। ਕਾਸਟ ਜੱਟ ਜੱਟ, ਗੋਤ ਹੀਰ, ਡੇਟ ਆਫ ਬਰਥ ਉੱਨੀ ਸੌ ਛਿਆਨਵੇਂ ਦਾ ਜੀ। ਬਿਜ਼ਨਸ ਦੋ ਸ਼ੋਪ ਨੇ, ਖੇਤੀਬਾੜੀ ਦਾ ਵਧੀਆ ਕੰਮਕਾਰ ਹੈ। ਕੁੜੀ ਗ੍ਰੈਜੂਏਟ ਹੋਵੇ ਤੇ ਸੋਹਣੀ ਹੋਵੇ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੋਈ ਮੰਗ ਨਹੀਂ ਇਹਨਾਂ ਦੀ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਨੇ, ਇੱਕ ਬਾਹਰਲਾ ਨੰਬਰ ਹੈ ਕੈਨੇਡਾ ਦਾ ਤੇ ਇੱਕ ਲੋਕਲ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਕੌਰ, ਜ਼ਿਲ੍ਹਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਪਲੱਸ ਟੂ ਨਹਿਰੀ ਕੋਰਸ ਕੀਤਾ ਹੋਇਆ ਕੁੜੀ ਨੇ। ਭੈਣ ਕੋਈ ਨਹੀਂ, ਭਰਾ ਦੋ ਕੈਨੇਡਾ, ਇੱਕ ਕੈਨੇਡਾ ਤੇ ਇੱਕ ਆਸਟ੍ਰੇਲੀਆ ਦੇ ਵਿੱਚ ਹੈ। ਕੱਦ ਪੰਜ ਫੁੱਟ ਦੋ ਇੰਚ ਹੈ ਜੀ ਕੁੜੀ ਦਾ। ਕਾਸਟ ਜੱਟ ਸਿੱਖ, ਗੋਤ ਗਰੇਵਾਲ, ਛੱਬੀ ਛੇ ਦੋ ਹਜ਼ਾਰ ਇੱਕ ਦਾ ਡੇਟ ਆਫ ਬਰਥ ਹੈ ਜੀ ਕੁੜੀ ਦਾ। ਕੰਮ ਜੋਬ ਕਰਦੀ ਹੈ ਕੁੜੀ। ਮੁੰਡਾ ਕੈਨੇਡਾ, ਆਸਟ੍ਰੇਲੀਆ, ਮਤਲਬ ਜਾਂ ਕੈਨੇਡਾ ਦੇ ਵਿੱਚ ਜਾਂ ਆਸਟ੍ਰੇਲੀਆ ਦੇ ਵਿੱਚ ਪੀ ਆਰ ਹੋਵੇ, ਨਸ਼ਾ ਰਹਿਤ ਹੋਵੇ, ਵਿਆਹ ਸਿੰਪਲ ਕਰਨਾ, ਐਮ ਬੀ ਮਾਫ। marriagebureau ਵਾਲੇ ਭਾਈ ਫੋਨ ਨਾ ਕਰਿਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਕੁੜੀ ਦੇ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਜਿਸ ਤਰ੍ਹਾਂ ਦਾ ਲਿਖਾਇਆ ਉਹੀ ਕਰਨ ਫੋਨ, ਤੇ ਐਮ ਬੀ ਮਾਫ ਦਾ ਮਤਲਬ marriagebureau ਵਾਲੇ ਫੋਨ ਜਮੀ ਨਾ ਕਰਨ। ਯੂ ਐਸ ਏ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਟੈਕ I T sector ਦੇ ਵਿੱਚ, ਪੋਸਟ ਗ੍ਰੈਜੂਏਸ਼ਨ I T Bangalore ਦੇ ਵਿੱਚ, ਚੌਦਾਂ ਸਾਲ ਦਾ ਐਕਸਪੀਰੀਅੰਸ ਹੈ। I T ਕੁਛ ਆਈ ਬੀ ਐਮ ਤੇ ਐਲ ਟੀ ਆਈ, ਇਹਨਾਂ ਦੇ ਫੁੱਲ ਫਾਰਮ ਜ਼ਰੂਰ ਦੱਸਿਓ। ਮੈਂਟਰੀ ਇਨ ਯੂ ਐਸ ਏ ਦੇ ਵਿੱਚੋਂ ਇਹਨਾਂ ਨੇ ਜਿਹੜੀ ਡਿਗਰੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਨਿਊਜ਼ੀਲੈਂਡ ਦੇ ਵਿੱਚ ਸਿਟੀਜ਼ਨ ਆ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਆਹਲੂਵਾਲੀਆ ਸਿੱਖ, ਨੌ ਗਿਆਰਾਂ ਉੱਨੀ ਸੌ ਛਿਆਸੀ ਦਾ ਡੇਟ ਆਫ ਬਰਥ ਹੈ ਜੀ। I T specialist with L T I Mindtree U S A. L T I ਦਾ ਮਤਲਬ ਜ਼ਰੂਰ ਦੱਸਿਓ, ਲਿਮਟਿਡ ਦਾ ਤਾਂ ਆਪਾਂ ਪਤਾ ਲੱਗ ਜਾਂਦਾ ਪ੍ਰਾਈਵੇਟ ਲਿਮਟਿਡ ਹੈ ਨਾ, ਐਲ ਟੀ ਆਈ ਦਾ ਜ਼ਰੂਰ ਦੱਸਿਓ ਫੁੱਲ ਫਾਰਮ ਜਿਨ੍ਹਾਂ ਨੂੰ ਪਤਾ ਹੈ। ਐਚ ਵਨ ਬੀ ਵੀਜ਼ਾ, ਇਹਦਾ ਵੀ ਫੁੱਲ ਫਾਰਮ ਜ਼ਰੂਰ ਦੱਸਿਓ, ਐਚ ਵਨ ਬੀ ਵੀਜ਼ਾ ਕਿਹੜਾ ਹੁੰਦਾ। ਫਾਦਰ ਬੈਂਕ ਮੈਨੇਜਰ ਦੇ ਵਿੱਚੋਂ ਰਿਟਾਇਰਡ ਨੇ, ਓਨਿੰਗ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਅੰਮ੍ਰਿਤਸਰ ਦੇ ਵਿੱਚ, ਜਿਹੜੀ ਇਹਨਾਂ ਦੀ ਵਧੀਆ ਪ੍ਰਾਪਰਟੀ ਹੈ। ਕੁੜੀ ਗ੍ਰੀਨ ਕਾਰਡ ਅੰਡਰ ਪੀ, ਸਿੱਖ ਪੰਜਾਬੀ ਪਰਿਵਾਰ ਤੋਂ ਹੋਵੇ, ਯੂ ਐਸ ਏ ਜਾਂ ਕੈਨੇਡਾ ਦੇ ਵਿੱਚ ਸੈਟਲਡ ਹੋਵੇ।
ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਕੌਰ, ਜ਼ਿਲ੍ਹਾ ਪਟਿਆਲਾ ਤੋਂ ਕੁੜੀ ਬਿਲੋਂਗ ਕਰਦੀ ਆ। ਪੋਸਟ ਗ੍ਰੈਜੂਏਸ਼ਨ ਹਿਊਮਨ ਰਿਸੋਰਸ ਦੀ ਜਿਹੜੀ ਡਿਗਰੀ ਪੜ੍ਹਾਈ ਕੀਤੀ ਹੋਈ ਹੈ ਤੇ ਅਕਾਊਂਟਿੰਗ ਦੀ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਹੈ। ਕੱਦ ਪੰਜ ਫੁੱਟ ਦੋ ਇੰਚ ਹੈ ਜੀ ਕੁੜੀ ਦਾ। ਕਾਸਟ ਕੰਬੋਜ, ਪੰਜ ਇੱਕ ਉੱਨੀ ਸੌ ਪਚਾਨਵੇਂ ਦਾ ਡੇਟ ਆਫ ਬਰਥ ਹੈ। ਕੈਨੇਡਾ ਦੇ ਵਿੱਚ ਕੁੜੀ ਸਿਟੀਜ਼ਨ ਹੈ, ਵੈਂਕੂਵਰ ਦੇ ਵਿੱਚ ਕਲੈਕਸ਼ਨ ਅਫਸਰ ਹੈ, C R A government job ਹੈ ਕੈਨੇਡਾ ਦੇ ਵਿੱਚ, ਕੈਨੇਡਾ ਰੈਵਨਿਊ ਏਜੰਸੀ ਦੇ ਵਿੱਚ। ਕੁੜਾ ਸੌਰੀ ਕੁੜੀ ਦਾ ਆਪਣਾ ਘਰ ਕੈਨੇਡਾ ਦੇ ਵਿੱਚ, ਓਕੇ, ਆਪਣਾ ਘਰ ਹੈ ਜੀ ਕੁੜੀ ਦਾ ਖੁਦ ਦਾ। ਪੰਜ ਲੱਖ ਰੁਪਏ ਮਹੀਨਾ ਜਿਹੜੀ ਤਨਖਾਹ ਹੈ, ਮਾਤਾ ਪਿਤਾ ਦਾ ਵੀ ਵੀਜ਼ਾ ਲੱਗਿਆ ਹੋਇਆ ਹੈ। ਦਸ ਕਿੱਲੇ ਜ਼ਮੀਨ, ਮਤਲਬ ਕਿ ਖਾਨਦਾਨੀ ਪਰਿਵਾਰ ਹੈ। ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਦਸ ਕਿੱਲਿਆਂ ਤੋਂ ਪਲੱਸ ਜ਼ਮੀਨ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ ਨੰਬਰ ਦਿੱਤੇ, ਬਾਹਰਲੇ ਨੰਬਰ ਹੈ, ਜਾਂ ਤਾਂ ਫੋਨ ਕਰ ਲਿਓ ਜਾਂ ਵਟਸਐਪ। ਮੈਂ ਜਿੰਨੇ ਵੀ ਬਾਹਰਲੇ ਨੰਬਰ ਹੁੰਦੇ ਆ, ਜ਼ਿਆਦਾ ਵਟਸਐਪ ਹੀ ਚੱਲਦਾ ਹੁੰਦਾ ਉਹਨਾਂ 'ਤੇ, ਬਾਕੀ ਫੋਨ ਕਰਨਾ ਫੋਨ ਵੀ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਦੁਬਈ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਗੁਰਦਾਸਪੁਰ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਬੀ ਏ ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ ਯੂਕੇ ਦੇ ਵਿੱਚ, ਭਰਾ ਕੋਈ ਨਹੀਂ। ਕੱਦ ਪੰਜ ਛੇ ਫੁੱਟ ਇੱਕ ਇੰਚ, ਕਾਸਟ ਜੱਟ ਸਿੱਖ, ਗੋਤ ਭਿੰਡਰ, ਛੱਬੀ ਦਸ ਉੱਨੀ ਸੌ ਸਤਾਨਵੇਂ ਦਾ ਡੇਟ ਆਫ ਬਰਥ ਹੈ ਜੀ। ਦੁਬਈ ਦੇ ਵਿੱਚ ਡਰਾਈਵਰ ਆ ਮੁੰਡਾ, ਇੱਕ ਲੱਖ ਰੁਪਏ ਪਰ ਮਹੀਨੇ ਦੀ ਜਿਹੜੀ ਇਨਕਮ ਹੈ। ਪੰਜ ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ, ਕਿਉਂਕਿ ਭਰਾ ਹੈ ਨਹੀਂ, ਇਕੱਲਾ ਇਕੱਲਾ ਮੁੰਡਾ। ਕੁੜੀ ਵਧੀਆ ਪਰਿਵਾਰ ਦੀ ਸੋਹਣੀ ਹੋਵੇ, ਪੰਜ ਫੁੱਟ ਪੰਜ ਇੰਚ ਤੋਂ ਕੱਦ ਆ ਜਿਹੜਾ ਪਲੱਸ ਹੋਵੇ ਜਾਂ ਪੰਜ ਫੁੱਟ ਪੰਜ ਇੰਚ ਹੋਵੇ, ਕੋਈ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਇੰਡੀਆ ਤੋਂ ਨੋਟ ਕਰੋ ਜੀ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਪਟਿਆਲਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਬੀਟੈਕ ਕੀਤੀ ਹੋਈ ਹੈ। ਭੈਣ ਇੱਕ, ਭਰਾ ਕੋਈ ਨਹੀਂ, ਇਕੱਲਾ ਮੁੰਡਾ। ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਮਜਬੀ ਸਿੱਖ, ਗੋਤ ਚੌਹਾਨ, ਤਿੰਨ ਨੌ ਉੱਨੀ ਸੌ ਸਤਾਨਵੇਂ ਦਾ ਡੇਟ ਆਫ ਬਰਥ ਹੈ ਜੀ। ਮੁੰਡਾ ਸਬ ਇੰਸਪੈਕਟਰ ਹੈ ਪੰਜਾਬ ਪੁਲਿਸ ਦੇ ਵਿੱਚ, ਪਿਤਾ ਗੌਰਮੈਂਟ ਜੋਬ ਤੇ ਨੇ। ਕੁੜੀ ਗੌਰਮੈਂਟ ਜੋਬ ਤੇ ਸੋਹਣੀ ਹੋਵੇ, ਮੁੰਡੇ ਨਾਲੋਂ ਉਮਰ ਦੇ ਵਿੱਚ ਛੋਟੀ ਹੋਵੇ, ਗੌਰਮੈਂਟ ਜੋਬ ਤੇ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਕੌਰ, ਕੈਨੇਡਾ ਦੇ ਵਿੱਚ ਟੋਰਾਂਟੋ ਤੋਂ ਕੁੜੀ ਜਿਹੜੀ ਬਿਲੋਂਗ ਕਰਦੀ ਹੈ। ਪੜ੍ਹਾਈ ਐਚ ਆਰ ਐਮ ਐਨ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਸਿਟੀਜ਼ਨ ਹੈ ਕੈਨੇਡਾ ਦੇ ਵਿੱਚ। ਕੱਦ ਪੰਜ ਫੁੱਟ ਦੋ ਇੰਚ। ਅੱਜ ਕੁੜੀਆਂ ਦੇ ਰਿਸ਼ਤੇ ਕਾਫੀ ਨੇ, ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਜ ਮੇਰਾ ਫੋਕਸ ਬਸ ਇਕੱਲਾ ਸ਼ੇਅਰ ਸ਼ੇਅਰ 'ਤੇ ਹੈ। ਮੇਰੀ ਵੀਡੀਓ ਨੂੰ ਜਿੱਥੋਂ ਤੱਕ ਹੋ ਸਕੇ ਉੱਥੋਂ ਤੱਕ ਜ਼ਰੂਰ ਪਹੁੰਚਾਇਓ। ਮੇਰਾ ਵੀ ਠੀਕ ਚੈਨਲ ਚੱਲੇਗਾ ਅਤੇ ਜਿੱਥੋਂ ਤੱਕ ਵੀਡੀਓ ਜਾਏਗੀ ਉਹਨਾਂ ਦਾ ਵੀ ਭਲਾ ਹੋਏਗਾ, ਇਹ ਬੇਨਤੀ ਹੈ ਜੀ। ਕਾਸਟ ਰਮਦਾਸੀਆ ਸਿੱਖ, ਗੋਤ ਸੀਮਾ, ਇੱਕ ਉੱਨੀ ਸੌ ਸਤਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਰੈਸਟੋਰੈਂਟ ਮੈਨੇਜਰ ਹੈ, ਫਾਦਰ ਸਾਹਿਬ S B I bank cashier retired ਨੇ। ਮੁੰਡਾ ਕੈਨੇਡਾ ਦੇ ਵਿੱਚ ਪੀ ਆਰ ਹੋਵੇ, ਡੈਂਟਿਸਟ ਹੋਵੇ ਜਾਂ ਵਧੀਆ ਕੰਮ ਕਰਦਾ ਹੋਵੇ, ਰਮਦਾਸੀਆ ਸਿੱਖ ਪਰਿਵਾਰ ਤੋਂ ਹੀ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਕੌਰ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ ਕੁੜੀ ਨੇ। ਭੈਣ ਕੋਈ ਨਹੀਂ, ਭਰਾ ਮੈਰਿਡ ਆਸਟ੍ਰੇਲੀਆ ਦੇ ਵਿੱਚ ਹੈ। ਕੱਦ ਪੰਜ ਫੁੱਟ ਚਾਰ ਇੰਚ ਹੈ ਜੀ ਕੁੜੀ ਦਾ। ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਡੇਟ ਆਫ ਬਰਥ ਛੱਬੀ ਨੌ ਉੱਨੀ ਸੌ ਅਠਾਨਵੇਂ ਦਾ ਜੀ। ਕੰਮ ਕੈਨੇਡਾ ਦੇ ਵਿੱਚ ਪੀ ਆਰ ਹੈ। ਮੁੰਡਾ ਜਿਹੜਾ ਕੈਨੇਡਾ ਦੇ ਵਿੱਚ ਪੀ ਆਰ ਹੋਵੇ, ਵੈਸ਼ਨੂੰ ਪਰਿਵਾਰ ਹੋਵੇ, ਨੇੜੇ ਦੇ ਏਰੀਏ ਵਾਲੇ ਹੀ ਸੰਪਰਕ ਕਰਨ, ਮੋਗਾ, ਬਰਨਾਲਾ, ਬਠਿੰਡਾ, ਮਤਲਬ ਨੇੜੇ ਏਰੀਏ ਵਾਲੇ। ਐਮ ਬੀ ਮਾਫ, marriagebureau ਵਾਲੇ ਭਾਈ ਫੋਨ ਨਾ ਕਰਨ।
ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਇੱਕ ਵੀਡੀਓ ਦੇ ਲਾਸਟ ਤੇ ਆਪਾਂ ਫੀਸ ਬਾਰੇ ਵੀ ਗੱਲ ਕਰਾਂਗੇ, ਵੀਡੀਓ ਦੇ ਲਾਸਟ ਤੇ ਮਿਲਦੇ ਹਾਂ ਉਹ ਗੱਲਬਾਤ ਤੇ, ਹਨਾ। ਪਹਿਲਾਂ ਰਿਸ਼ਤੇ ਨੋਟ ਕਰੋ। ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ plus two, computer course, plumbing the I T I ਜਿਹੜੀ ਡਿਪਲੋਮਾ ਕੀਤਾ ਹੋਇਆ ਹੈ। ਭੈਣ ਇੱਕ ਕੈਨੇਡਾ ਦੇ ਵਿੱਚ ਪੀ ਆਰ ਹੈ, ਭਰਾ ਕੋਈ ਨਹੀਂ, ਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਦਸ ਇੰਚ, ਕਾਸਟ Jatt sikh, date of birth ਉੱਨੀ ਸੌ ਸਤਾਨਵੇਂ ਦਾ ਜੀ। ਹਵਾਈ ਸੇਵਾਵਾਂ ਦੋ ਹਜ਼ਾਰ ਵੀਹ ਤੋਂ ਏਅਰਲਾਈਨ ਦੀ ਜਿਹੜੀ ਇਹਨਾਂ ਦੀ ਬਿਜ਼ਨਸ ਹੈ। ਸਿੰਗਾਪੁਰ ਜਿਹੜਾ ਮੁੰਡਾ ਜਾ ਕੇ ਆਇਆ ਹੋਇਆ, ਜ਼ਮੀਨ ਤਿੰਨ। ਕੁੜੀ ਚੰਗੀ ਪੜ੍ਹੀ ਲਿਖੀ ਗੁਰਸਿੱਖ ਪਰਿਵਾਰ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਯੂ ਐਸ ਏ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੈਚਲਰ ਇਨ ਮਲਟੀਮੀਡੀਆ ਦੀ ਜਿਹੜੀ ਡਿਗਰੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਗੋਲਡ ਸਮਿਥ, ਸੁਨਿਆਰ ਕਹਿ ਦਿੰਦੇ ਆਪਾਂ। ਸਤਾਈ ਅੱਠ ਉੱਨੀ ਸੌ ਉਨਾਨਵੇਂ ਦਾ ਡੇਟ ਆਫ ਬਰਥ ਹੈ। ਯੂ ਐਸ ਏ ਦੇ ਵਿੱਚ ਸਿਟੀਜ਼ਨ ਆ ਮੁੰਡਾ, ਵੈਬਸਾਈਟ ਡਿਜ਼ਾਈਨਰ ਹੈ, ਸੈਲਫ ਐਮਪਲੋਈ ਹੈ, ਗੁਰਸਿੱਖ, N D N T veg boy ਹੈ। ਇਸ ਵੇਲੇ ਸ਼ੋਰਟ ਟਾਈਮ ਡਿਵੋਰਸਡ ਹੈ, ਇੱਕ ਮਹੀਨਾ ਬਾਅਦ ਹੀ ਜਿਹੜਾ ਹੋ ਗਿਆ ਸੀ ਡਿਵੋਰਸ ਜੈਨੂਅਨ, ਅਤੇ ਹੁਣ ਮੁੰਡਾ ਜਿਹੜਾ ਇੰਡੀਆ ਦੇ ਵਿੱਚ ਆਇਆ ਹੋਇਆ ਹੈ। ਕੁੜੀ ਗੁਰਸਿੱਖ ਪਰਿਵਾਰ ਤੋਂ ਹੋਵੇ, ਗੁਰਸਿੱਖ ਹੋਵੇ, ਐਜੂਕੇਟਡ ਹੋਵੇ ਅਤੇ ਵੈਜ ਜਿਹੜੀ ਹੋਵੇ ਕੁੜੀ, ਖਾਨਦਾਨੀ ਪਰਿਵਾਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਇੱਕ ਨਵੀਂ ਜਿਹੀ ਕੰਟਰੀ ਤੋਂ ਹੈ, ਹੈ ਨਾ। ਉੱਪਰ ਫਲੈਗ ਤੋਂ ਜਿਹੜੇ ਰਿਸ਼ਤੇ ਰੋਜ਼ ਆਉਂਦੇ ਉਹ ਤਾਂ ਪਤਾ ਲੱਗ ਜਾਂਦਾ। ਇਹ ਮੈਨੂੰ ਲੱਗਦਾ ਸਾਊਦੀ ਦਾ ਜਾਂ, ਚਲੋ ਦੇਖਦੇ ਹਾਂ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ, ਐਚ ਆਰ ਡਿਪਲੋਮਾ ਤੋਂ ਕੀਤਾ, ਡਿਪਲੋਮਾ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ ਛੇ ਫੁੱਟ, ਕਾਸਟ ਰਾਮਗੜੀਆ, ਗੋਤ ਚੈਨੀ, ਡੇਟ ਆਫ ਬਰਥ ਉੱਨੀ ਸੌ ਬਾਨਵੇਂ ਦਾ ਜੀ। ਅਬੂ ਧਾਬੀ ਟਰੱਕਿੰਗ ਵਧੀਆ ਇਨਕਮ ਹੈ ਇਹਨਾਂ ਦੀ, ਅਬੂ ਧਾਬੀ ਤੋਂ ਆ ਮੁੰਡਾ, ਆਪਣਾ ਘਰ ਦੋ ਹਜ਼ਾਰ ਦੋ ਸੌ ਗਜ ਦੇ ਵਿੱਚ ਅਤੇ ਟਰੱਕਿੰਗ ਦਾ ਵਧੀਆ ਕੰਮ ਆ। ਕੁੜੀ ਪੰਜ ਫੁੱਟ ਪੰਜ inch, U S A, Australia, Canada, ਕਿਸੇ ਵੀ ਕੰਟਰੀ ਇਹਨਾਂ ਤਿੰਨਾਂ ਕੰਟਰੀਆਂ 'ਚੋਂ ਪੀ ਆਰ ਹੋਵੇ। ਮਾਲਵੇ ਏਰੀਏ ਨੂੰ ਪਹਿਲਾ, ਜਾਤੀ ਬੰਧਨ ਕੋਈ ਨਹੀਂ ਅਤੇ ਕੋਈ ਇਹਨਾਂ ਦੀ ਡਿਮਾਂਡ ਨਹੀਂ ਦਾਜ ਦਹੇਜ ਦੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਆ। ਭੈਣ ਮੈਰਿਡ ਕੈਨੇਡਾ, ਭਰਾ ਅਨਮੈਰਿਡ ਕੈਨੇਡਾ, ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਕਿੰਗਰਾ, ਇੱਕ ਇੱਕ ਦੋ ਹਜ਼ਾਰ ਇੱਕ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਪੀ ਆਰ ਆ ਮੁੰਡਾ, ਦਸ ਕਿੱਲੇ ਜ਼ਮੀਨ ਹੈ, ਅਨਮੈਰਿਡ ਆ ਇੱਕ ਭਰਾ ਕੈਨੇਡਾ ਦੇ ਵਿੱਚ, ਬਾਕੀ ਪਰਿਵਾਰ ਨਾਲ ਗੱਲਬਾਤ ਕਰ ਲਿਓ। ਕੁੜੀ ਸੋਹਣੀ ਹੋਵੇ, ਪੰਜ ਫੁੱਟ ਛੇ ਇੰਚ ਕੱਦ ਹੋਵੇ, ਕੋਈ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਮੁੰਡਾ ਕੈਨੇਡਾ ਦੇ ਵਿੱਚ ਪੀ ਆਰ ਹੈ, ਦਸ ਕਿੱਲੇ ਜ਼ਮੀਨ ਹੈ, ਦੋਨੇ ਦਸ ਦੋਨੇ ਭਰਾਵਾਂ ਨੂੰ ਦਸ ਕਿੱਲੇ ਜਾਂ ਵੀਹ ਜਾਂ ਦਸ ਦਸ ਹੈ ਨਾ, ਇੱਕ ਵਾਰ ਪਰਿਵਾਰ ਨਾਲ ਗੱਲ ਕਰ ਲਿਓ। ਅਗਲਾ ਰਿਸ਼ਤਾ ਦੁਬਈ ਤੋਂ ਆ ਜੀ। ਨਾਮ ਸਿੰਘ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਉੱਨੀ ਸੌ ਨੜਿਨਵੇਂ ਦਾ ਡੇਟ ਆਫ ਬਰਥ ਹੈ ਜੀ।
ਯੂ ਏ ਈ ਟਰੱਕ ਜਿਹੜਾ ਦੁਬਈ ਦੇ ਵਿੱਚ ਆ ਮੁੰਡਾ, ਟਰੱਕਿੰਗ ਵਰਕ ਹੈ ਪੰਜ ਸਾਲ ਤੋਂ, ਨਾਓ ਮੂਵਿੰਗ ਇਨ ਯੂਰਪ ਦੇ ਵਿੱਚ ਹੁਣ ਜਿਹੜਾ ਮੂਵ ਹੋ ਗਿਆ ਜੀ। ਦੋ ਕਿੱਲੇ ਜ਼ਮੀਨ ਹੈ, ਪਰਿਵਾਰ ਵਿੱਚ ਸਿਰਫ ਮਾਤਾ। ਉੱਪਰ ਜਿਹੜਾ ਫਲੈਗ ਲਗਾ ਰੱਖਿਆ ਮੈਂ ਦੁਬਈ ਦਾ, ਕਿਉਂਕਿ ਯੂ ਏ ਈ ਟਰੱਕਿੰਗ ਦਾ ਵਰਕ ਪੰਜ ਸਾਲ ਤੋਂ ਕੀਤਾ ਹੋਇਆ। ਹੁਣ ਮੂਵਿੰਗ ਇਨ ਮਤਲਬ ਜਾਂ ਤਾਂ ਮੂਵ ਹੋ ਗਿਆ ਜਾਂ ਹੋਣਾ, ਇੱਕ ਪਰਿਵਾਰ ਨਾਲ ਇੱਕ ਵਾਰ ਗੱਲਬਾਤ ਕਰ ਲਿਓ। ਦੋ ਕਿੱਲੇ ਜ਼ਮੀਨ ਹੈ ਜੀ, ਪਰਿਵਾਰ ਵਿੱਚ ਸਿਰਫ ਮਾਤਾ, ਜਿਹੜੇ ਪਿਤਾ ਜੀ ਐਕਸਪਾਇਰ ਹੋ ਗਏ ਨੇ। ਕੁੜੀ ਦੀ ਪਲੱਸ ਟੂ ਜਾਂ ਇਸ ਤੋਂ ਵੱਧ ਕੋਈ ਡਿਗਰੀ ਜਿਹੜੀ ਪੜ੍ਹਾਈ ਕੀਤੀ ਹੋਵੇ ਜਾਂ ਪਲੱਸ ਟੂ ਕਰੀ ਹੋਵੇ। ਬਰਨਾਲਾ ਤੇ ਬਠਿੰਡਾ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਐਮ ਰਾਣੀ, ਹਿੰਦੂ ਪਰਿਵਾਰ ਤੋਂ ਆ ਜੀ ਰਿਸ਼ਤਾ, ਪਤਾ ਮਲੋਟ ਤੋਂ ਆ ਜੀ। ਕੁੜੀ ਪਲੱਸ ਟੂ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਤਿੰਨ, ਦੋ ਮੈਰਿਡ ਨੇ, ਕੱਦ ਪੰਜ ਫੁੱਟ ਦੋ ਇੰਚ, ਕਾਸਟ ਜੰਜੂ ਕੰਬੋਜ, ਪੰਦਰਾਂ ਛੇ ਉੱਨੀ ਸੌ ਪਚਾਨਵੇਂ ਦਾ ਡੇਟ ਆਫ ਬਰਥ ਹੈ ਜੀ। ਪਾਰਲਰ ਕੋਰਸ ਕੀਤਾ ਹੋਇਆ। ਮੁੰਡਾ ਵਧੀਆ ਹੋਵੇ, ਤਿੰਨ ਕਿੱਲੇ ਜ਼ਮੀਨ ਆਉਂਦੀ ਹੋਵੇ ਤੇ ਨਾਲ ਕੰਮ ਕਰਦਾ ਹੋਵੇ, ਨਾਲ ਮੀਨਜ਼ ਕੋਈ ਜੋਬ ਵਗੈਰਾ ਕਰਦਾ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਕੌਰ, ਚੰਡੀਗੜ੍ਹ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਬੀਐਸਸੀ ਨਰਸਿੰਗ ਦੀ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ ਪੰਜ ਫੁੱਟ ਚਾਰ ਇੰਚ। ਇੰਡੀਆ ਤੋਂ ਕੁੜੀ, ਰਮਦਾਸੀਆ ਸਿੱਖ ਜਿਹੜਾ ਪਰਿਵਾਰ ਤੋਂ ਬਿਲੋਂਗ ਕਰਦੀ ਹੈ। ਇੱਕ ਸੱਤ ਉੱਨੀ ਸੌ ਨੜਿਨਵੇਂ ਦਾ ਡੇਟ ਆਫ ਬਰਥ ਹੈ, ਨਰਸਿੰਗ ਆਫੀਸਰ ਹੈ ਇਨ ਏਮਸ ਦੇ ਵਿੱਚ, ਦਿੱਲੀ ਦੇ ਵਿੱਚ ਨਰਸਿੰਗ ਆਫੀਸਰ ਹੈ ਦਿੱਲੀ ਏਮਸ ਦੇ ਵਿੱਚ। ਮੁੰਡਾ ਚੰਗ ਚੰਗੇ ਸਿੱਖ ਪਰਿਵਾਰ ਤੋਂ ਹੋਵੇ, ਗੌਰਮੈਂਟ ਜੋਬ ਜਾਂ ਚੰਗੀ ਐਮ ਐਨ ਸੀ ਮਲਟੀਨੈਸ਼ਨਲ, ਮਤਲਬ ਕਿਸੇ ਵੀ ਵੱਡੀ ਵਧੀਆ ਚੰਗੀ ਕੰਪਨੀ ਦੇ ਵਿੱਚ ਹੋਵੇ ਜਾਂ ਗੌਰਮੈਂਟ ਜੋਬ 'ਤੇ ਹੋਵੇ, ਮਲਟੀਨੈਸ਼ਨਲ ਕੰਪਨੀ ਦਿੱਲੀ ਦੇ ਵਿੱਚ। ਸੈਲਰੀ ਪੈਕੇਜ ਚੰਗਾ ਹੋਵੇ। ਚੰਡੀਗੜ੍ਹ, ਮੋਹਾਲੀ, ਪਟਿਆਲਾ ਨੂੰ ਪਹਿਲ ਹੈ। ਮੁੰਡਾ ਦਿੱਲੀ ਦੇ ਵਿੱਚ ਹੋਵੇ ਤਾਂ ਬੈਸਟ ਹੈ, ਨਹੀਂ ਜਿਹੜੀ ਇਹਨਾਂ ਦੀ ਲੋਕਲ ਮੁੰਡਾ ਚਾਹੀਦਾ, ਚੰਡੀਗੜ੍ਹ, ਮੋਹਾਲੀ ਜਾਂ ਪਟਿਆਲਾ ਨੂੰ ਪਹਿਲ ਹੈ। ਐਮ ਬੀ ਮਾਫ marriagebureau ਵਾਲੇ ਭਾਈ ਫੋਨ ਨਾ ਕਰੋ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਇਟਲੀ ਤੋਂ ਨੋਟ ਕਰੋ ਜੀ। ਨਾਮ ਸਿੰਘ, ਨਵਾਂ ਸ਼ਹਿਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਇੱਕ ਆਸਟ੍ਰੇਲੀਆ ਦੇ ਵਿੱਚ ਪੀਆਰ ਹੈ, ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਦਸ ਇੰਚ, ਕਾਸਟ Jatt sikh, ਗੋਤ ਸਿੱਧੂ, ਨੌ ਬਾਰਾਂ ਉੱਨੀ ਸੌ ਛਿਆਨਵੇਂ ਦਾ ਡੇਟ ਆਫ ਬਰਥ ਹੈ। ਛੇ ਸਾਲ ਤੋਂ ਇਟਲੀ ਦੇ ਵਿੱਚ ਗਰੋਸਰੀ ਗਰੋਸਰੀ ਸਟੋਰ ਦੇ ਵਿੱਚ ਵਧੀਆ ਚੰਗੀ ਜੋਬ ਹੈ, ਲੈਂਗੁਏਜ ਲੋਕਲ ਉੱਥੋਂ ਦੀ ਪੂਰੀ ਆਉਂਦੀ ਹੈ, ਤਿੰਨ ਕਿੱਲੇ ਜ਼ਮੀਨ ਹੈ, ਨਸ਼ੇ ਤੋਂ ਰਹਿਤ ਹੈ, ਕੱਲਾ ਮੁੰਡਾ ਜੀ। ਕੁੜੀ ਇਟਲੀ ਦੇ ਵਿੱਚ ਪੀਆਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮਕੈਨੀਕਲ ਇੰਜੀਨੀਅਰਿੰਗ ਦੀ ਕੀਤੀ ਹੋਈ ਹੈ, ਭੈਣ ਇੱਕ ਆਸਟ੍ਰੇਲੀਆ, ਪੁਰਤਗਾਲ ਦੇ ਵਿੱਚ ਆ ਸ਼ਾਇਦ ਮੁੰਡਾ ਇਹ, ਫਲੈਗ ਤਾਂ ਪੁਰਤਗਾਲ ਦਾ ਹੀ ਲੱਗਦਾ। ਭੈਣ ਇੱਕ ਆਸਟ੍ਰੇਲੀਆ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਇਹ ਵੀ ਜੀ, ਕੱਦ ਛੇ ਫੁੱਟ, ਭਰਾ ਕੋਈ ਨਹੀਂ, ਕਾਸਟ Jatt sikh, ਗੋਤ ਰੰਧਾਵਾ, ਇੱਕੀ ਦੋ ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ। ਪੁਰਤਗਾਲ ਦੇ ਵਿੱਚ ਮੁੰਡਾ ਪੀਆਰ ਹੈ, ਪੰਜ ਸਾਲ ਤੋਂ ਯੂਕੇ ਦੇ ਵਿੱਚ ਸੀ ਪਹਿਲਾਂ, ਹੁਣ ਪੁਰਤਗਾਲ ਦੇ ਵਿੱਚ ਪੀਆਰ ਹੈ, ਪਰਮਾਨੈਂਟ ਰੈਜ਼ੀਡੈਂਸ, ਨੋ ਡਰਿੰਕਿੰਗ, ਸ਼ਰਾਬ ਵਗੈਰਾ ਨਹੀਂ ਪੀਂਦਾ। ਕੁੜੀ ਆਸਟ੍ਰੇਲੀਆ, ਕੈਨੇਡਾ ਜਾਂ ਨਿਊਜ਼ੀਲੈਂਡ ਜਾਂ ਯੂਰਪ ਦੇ ਵਿੱਚ ਕਿਸੇ ਕੰਟਰੀ, ਇਹ ਚਾਰੇ ਕੰਟਰੀਆਂ ਦੇ ਵਿੱਚੋਂ ਇਸ ਵਿੱਚ ਹੋਵੇ। ਲਾਲ ਪੱਟੀ ਦੇ ਵਿੱਚ ਵਟਸਐਪ ਨੰਬਰ ਦਿੱਤਾ ਹੋਇਆ, ਬਾਹਰਲੀ ਨੰਬਰ ਹੈ, ਕੰਟਰੀ ਕੋਡ ਮੂਹਰੇ ਲਗਾ ਕੇ ਗੱਲਬਾਤ ਵਟਸਐਪ 'ਤੇ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ। ਨਾਮ ਐਚ ਕੌਰ, ਪਹਿਲ ਸੰਗਰੂਰ ਨੂੰ ਹੈ ਜੀ।
ਆ ਸੌਰੀ, ਪਤਾ ਨਹੀਂ, ਜ਼ਿਲ੍ਹਾ ਸੰਗਰੂਰ ਹੈ ਜੀ, ਪਹਿਲ ਨਹੀਂ, ਜ਼ਿਲ੍ਹਾ ਸੰਗਰੂਰ ਹੈ। ਐਚ ਕੌਰ ਕੁੜੀ ਦਾ ਨਾਮ। ਪੜ੍ਹਾਈ B A M A Punjab Punjabi ਦੇ ਵਿੱਚ ਅਤੇ ਬੀ ਐਡ, ਐਮ ਐਡ ਅਤੇ ਪੀ ਜੀ ਡੀ ਸੀ ਏ, ਇਹ ਪੜ੍ਹਾਈ ਕਾਫੀ ਪੜ੍ਹਾਈ ਕੀਤੀ ਹੋਈ ਹੈ ਵਧੀਆ। ਭੈਣ ਕੋਈ ਨਹੀਂ, ਭਰਾ ਦੋ ਅਨਮੈਰਿਡ, ਗੌਰਮੈਂਟ ਜੋਬ ਆਰਮੀ ਦੇ ਵਿੱਚ ਹੈ। ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਮਜ਼੍ਹਬੀ ਸਿੱਖ, ਲੋਹਰ ਜਿਹੜਾ ਗੋਤ ਹੈ। ਪੰਦਰਾਂ ਅੱਠ ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੰਮ ਐਗਰੀਕਲਚਰ ਦਾ। ਮੁੰਡਾ ਗੌਰਮੈਂਟ ਜੋਬ 'ਤੇ ਹੋਵੇ ਜਾਂ ਫਿਰ ਚੰਗੀ ਸਟੱਡੀ ਨਾਲ ਕੋਈ ਪੇਪਰ ਪਾਸ ਕੀਤਾ ਵਾ ਹੋਵੇ, ਵਧੀਆ ਪਰਿਵਾਰ ਤੋਂ ਹੋਵੇ। ਐਮ ਬੀ ਮਾਫ, marriagebureau ਵਾਲੇ ਭਾਈ ਫੋਨ ਨਾ ਕਰਨ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਚੰਡੀਗੜ੍ਹ ਤੋਂ, ਜ਼ਿਲ੍ਹਾ ਪਤਾ ਆਪਾਂ ਵੈਸੇ ਚੰਡੀਗੜ੍ਹ ਤੋਂ ਬਿਲੋਂਗ ਕਰਦਾ ਮੁੰਡਾ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਰਾਜਪੂਤ ਰਾਣਾ। ਇੱਕ ਬਾਰਾਂ ਬਾਰ੍ਹਵੇਂ ਮਹੀਨੇ ਦਸੰਬਰ ਉੱਨੀ ਸੌ ਇਕਾਨਵੇਂ ਦਾ ਡੇਟ ਆਫ ਬਰਥ ਹੈ ਜੀ, ਬਾਈ ਬਾਰਾਂ ਇਕਾਨਵੇਂ ਦਾ। ਮੁੰਡਾ ਕੈਨੇਡਾ ਦੇ ਵਿੱਚ, ਮਾਤਾ ਪਿਤਾ ਚੰਡੀਗੜ੍ਹ, ਮੁੰਡਾ ਕੈਨੇਡਾ ਦੇ ਵਿੱਚ ਹੈ ਫਿਲਹਾਲ ਹੁਣ ਅਤੇ ਮਾਤਾ ਪਿਤਾ ਇਹਨਾਂ ਦੇ ਚੰਡੀਗੜ੍ਹ ਦੇ ਵਿੱਚ ਨੇ ਅਤੇ ਤਿੰਨ ਕਿੱਲੇ ਜ਼ਮੀਨ ਹਿਮਾਚਲ ਦੇ ਵਿੱਚ ਹੈ। ਇਹ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਿਆ ਕਰੋ ਜੀ। ਕੁੜੀ ਬੀਟੈਕ ਕੰਪਿਊਟਰ ਜਾਂ ਬੀਐਸਸੀ ਨਰਸਿੰਗ ਦੀ ਜਿਹੜੀ ਪੜ੍ਹਾਈ ਕੀਤੀ ਹੋਵੇ ਅਤੇ ਇੰਟੈਲੀਜੈਂਟ ਕੁੜੀ ਇਹਨਾਂ ਨੂੰ ਰਿਸ਼ਤੇ ਦੇ ਵਿੱਚ ਚਾਹੀਦੀ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਹੈ, ਨਾਮ ਸਿੰਘ, ਪਟਿਆਲਾ ਸਿਟੀ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਬੀ ਸੀ ਏ ਇੰਡੀਆ ਤੋਂ, ਲੀਗਲ ਆਫਿਸ ਸਪੈਸ਼ਲਿਸਟ ਕੈਨੇਡਾ ਤੋਂ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ ਕੈਨੇਡਾ ਦੇ ਵਿੱਚ, ਭਰਾ ਕੋਈ ਨਹੀਂ, ਕੱਦ ਛੇ ਫੁੱਟ, ਕਾਸਟ Jatt sikh ਰਿਫਿਊਜੀ ਹੈ ਜੀ। ਸੋਲਾਂ ਗਿਆਰਾਂ ਉੱਨੀ ਸੌ ਨੜਿਨਵੇਂ ਦਾ ਡੇਟ ਆਫ ਬਰਥ ਹੈ। ਕੈਨੇਡਾ ਦੇ ਵਿੱਚ ਟਰੱਕਿੰਗ ਦਾ ਕੰਮ ਹੈ। ਵੀਹ ਕਿੱਲੇ ਜ਼ਮੀਨ ਆ, ਪਿਤਾ ਗੌਰਮੈਂਟ ਜੋਬ 'ਤੇ ਨੇ। ਮੁੰਡਾ ਇਕੱਲਾ ਜੀ, ਵੀਹ ਕਿੱਲੇ ਜ਼ਮੀਨ ਆ, ਕੈਨੇਡਾ ਦੇ ਵਿੱਚ ਟਰੱਕ ਦਾ ਕੰਮ, ਪਿਤਾ ਗੌਰਮੈਂਟ ਜੋਬ 'ਤੇ। ਵਧੀਆ ਰਿਸ਼ਤਾ, ਕੁੜੀ ਚੰਗੀ ਪੜ੍ਹੀ ਲਿਖੀ ਪੰਜਾਬ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਪੁਰਤਗਾਲ ਤੋਂ ਅਗਲਾ ਰਿਸ਼ਤਾ ਵੀ ਨਾਮ ਸਿੰਘ ਜੀ, ਪਾਣੀਪਤ ਹਰਿਆਣਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ B com M B India ਤੋਂ, B B A from Dublin Ireland ਤੋਂ ਕੀਤੀ ਹੋਈ ਹੈ। ਮੁੰਡਾ ਪੁਰਤਗਾਲ ਦੇ ਵਿੱਚ ਹੈ। ਭੈਣ ਇੱਕ ਅਨਮੈਰਿਡ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਰਾਮਗੜੀਆ ਸਿੱਖ, ਗੋਤ ਬਾਜਵਾ। ਤੇਈ ਗਿਆਰਾਂ ਉੱਨੀ ਸੌ ਸਤਾਸੀ ਦਾ ਡੇਟ ਆਫ ਬਰਥ ਹੈ ਜੀ। ਪੁਰਤਗਾਲ ਦੇ ਵਿੱਚ ਮੁੰਡਾ, ਇਹ ਵੀ ਪੀ ਆਰ ਹੈ, ਪਰਮਾਨੈਂਟ ਰੈਜ਼ੀਡੈਂਸ, ਓਨਿੰਗ ਟੈਕਸੀ ਆਪਣੀ ਖੁਦ ਦਾ ਅਤੇ ਪਾਣੀਪਤ ਦੇ ਵਿੱਚ ਆਪਣਾ ਖੁਦ ਦਾ ਜਿਹੜਾ ਮਕਾਨ ਹੈ। ਕੁੜੀ ਯੂਰਪ ਜਾਂ ਪੁਰਤਗਾਲ ਦੇ ਵਿੱਚ ਹੋਵੇ, ਐਜੂਕੇਟਡ ਹੋਵੇ, ਇੰਡੀਆ ਆਲਸੋ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਹੈ, ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਐਮ ਐਸ ਸੀ ਐਗਰੀਕਲਚਰ ਦੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ ਛੇ ਫੁੱਟ ਇੱਕ ਇੰਚ, ਕਾਸਟ Jatt sikh, ਗੋਤਮਾਨ। ਨੌ ਦਸ ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਹੈ ਜੀ। ਤੀਹ ਕਿੱਲੇ ਜ਼ਮੀਨ ਹੈ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ, ਇਕੱਲੇ ਨੂੰ ਤੀਹ ਕਿੱਲੇ ਜ਼ਮੀਨ ਆਉਂਦੀ ਹੈ। ਕੁੜੀ ਸੋਹਣੀ ਹੋਵੇ, ਕੱਦ ਪੰਜ ਫੁੱਟ ਚਾਰ ਇੰਚ ਤੋਂ ਘੱਟ ਨਾ ਹੋਵੇ, ਮਿਨੀਮਮ ਗ੍ਰੈਜੂਏਸ਼ਨ, ਘੱਟੋ ਘੱਟ ਪੜ੍ਹਾਈ ਜਿਹੜੀ ਗ੍ਰੈਜੂਏਸ਼ਨ ਕਰੀ ਹੋਵੇ ਜਾਂ ਉਸ ਤੋਂ ਪਲੱਸ। ਮੁੰਡੇ ਨੇ ਬਾਹਰ ਨਹੀਂ ਜਾਣਾ ਜੀ, ਇੰਡੀਆ ਦੇ ਵਿੱਚ ਹੀ ਰਹਿਣਾ, ਇਹ ਨੋਟ ਕਰ ਲਿਓ। ਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਸਿੰਘ ਹੈ ਜੀ, ਮੰਗਲੀਕ ਆ ਮੁੰਡਾ, ਜ਼ਿਲ੍ਹਾ ਤਰਨਤਾਰਨ ਤੋਂ ਬਿਲੋਂਗ ਕਰਦਾ। ਪੜ੍ਹਾਈ ਬਿਜ਼ਨਸ ਮੈਨੇਜਮੈਂਟ ਦੀ ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ, ਭਰਾ ਇੱਕ ਅਨਮੈਰਿਡ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਮਹਿਰੇ ਸਿੱਖ, ਦੋ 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 ਹਜ਼ਾਰ ਦੋ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ, ਪਿਤਾ ਗੌਰਮੈਂਟ ਜੋਬ ਤੋਂ ਰਿਟਾਇਰਡ ਨੇ।
ਕੁੜੀ ਜਿਹੜੀ ਕੈਨੇਡਾ ਦੇ ਵਿੱਚ ਪੀ ਆਰ ਹੋਵੇ, ਮੰਗਲੀਕ ਹੋਵੇ, ਕੋਈ ਜਾਤੀ ਬੰਧਨ ਨਹੀਂ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਯੂ ਐਸ ਏ ਤੋਂ ਅਗਲਾ ਰਿਸ਼ਤਾ, ਨਾਮ ਕੌਰ, ਜ਼ਿਲ੍ਹਾ ਬਠਿੰਡਾ ਤੋਂ ਕੁੜੀ ਬਿਲੋਂਗ ਕਰਦੀ ਹੈ, M S C agriculture ਦੀ ਯੂ ਐਸ ਏ ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਯੂ ਐਸ ਏ ਦੇ ਵਿੱਚ ਹੈ, ਮਤਲਬ ਦੋਨੇ ਭੈਣ ਭਰਾ ਯੂ ਐਸ ਏ ਦੇ ਵਿੱਚ ਹੀ ਹੈ, ਕੁੜੀ ਵੀ ਯੂ ਐਸ ਏ ਹੈ ਅਤੇ ਭਰਾ ਵੀ ਯੂ ਐਸ ਏ। ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਰਾਮਗੜ੍ਹੀਆ, ਗੋਤ ਭਾਰੀ, ਛੇ ਚਾਰ ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ ਜੀ। ਰਿਸਰਚ ਸਕਾਲਰ ਕੈਲੀਫੋਰਨੀਆ ਦੇ ਵਿੱਚ ਸੈਕਰਾਮੈਂਟੋ, ਮਾਤਾ ਪਿਤਾ ਗੌਰਮੈਂਟ ਜੋਬ ਤੋਂ ਰਿਟਾਇਰਡ ਨੇ। ਮੁੰਡਾ ਐਜੂਕੇਟਡ ਹੋਵੇ, ਯੂ ਐਸ ਏ ਜਾਂ ਕੈਨੇਡਾ ਦੇ ਵਿੱਚ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਤਰਨਤਾਰਨ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਖੱਤਰੀ ਹਿੰਦੂ ਹੈ ਜੀ ਮੁੰਡੇ ਦਾ, ਉੱਨੀ ਸੱਤ ਉੱਨੀ ਸੌ ਛਿਆਸੀ ਦਾ ਡੇਟ ਆਫ ਬਰਥ ਹੈ ਜੀ। ਆਪਣਾ ਜਨਰਲ ਸਟੋਰ ਆ, ਵਧੀਆ ਕਾਰੋਬਾਰ, ਮਤਲਬ ਇਨਕਮ ਚੰਗੀ ਹੈ। ਮੁੰਡਾ ਡਿਵੋਰਸਡ ਹੈ, ਬੱਚਾ ਨਹੀਂ। ਕੁੜੀ ਡਿਵੋਰਸਡ ਹੋਵੇ, ਬਿਨਾਂ ਬੱਚੇ ਤੋਂ ਬੱਚਾ ਨਾ ਹੋਵੇ। ਕੋਈ ਮੰਗ ਨਹੀਂ ਇਹਨਾਂ ਦੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਕੌਰ, ਜ਼ਿਲ੍ਹਾ ਪਟਿਆਲਾ ਤੋਂ ਕੁੜੀ ਦਾ ਰਿਸ਼ਤਾ ਜੀ। ਬੀਟੈਕ ਕੰਪਿਊਟਰ ਸਾਇੰਸ ਦੀ ਡਿਪਲੋਮਾ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀ ਕੈਨੇਡਾ ਤੋਂ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੈਨੇਡਾ ਦੇ ਵਿੱਚ ਪੀ ਆਰ ਆ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਮਜ਼੍ਹਬੀ ਸਿੱਖ, ਗੋਤ ਕਾਂਗੜਾ, ਉੱਨੀ ਸੌ ਇਕਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਕੁੜੀ ਸਟੋਰ ਸੁਪਰਵਾਈਜ਼ਰ ਹੈ। ਮੁੰਡਾ ਕੈਨੇਡਾ ਦੇ ਵਿੱਚ ਪੀ ਆਰ ਜਾਂ ਵਰਕ ਪਰਮਿਟ ਤੇ ਹੋਵੇ, otherwise boy in India equal education। ਮਤਲਬ ਬਾਕੀ ਤੁਸੀਂ ਜਿਹੜੀ ਗੱਲਬਾਤ ਪ੍ਰੋਪਰ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਜੀ। ਸੋ ਜਿੰਨੇ ਵੀ ਰਿਸ਼ਤੇ ਸੀ ਪਰਿਵਾਰ ਦੇ ਨੰਬਰਾਂ ਸਮੇਤ ਸੀ। ਸਾਰਾ ਪ੍ਰੋਗਰਾਮ ਦੇਖਿਆ ਤੁਸੀਂ, ਬਹੁਤ ਬਹੁਤ ਤੁਹਾਡਾ ਧੰਨਵਾਦ। ਬਸ ਦੋ ਚਾਰ ਗੱਲਾਂ ਸੁਣ ਕੇ ਫਿਰ ਪ੍ਰੋਗਰਾਮ the and ਕਰਦੇ ਹਾਂ। ਪਹਿਲੀ ਬੇਨਤੀ ਹੈ ਜੀ, ਕੁੜੀਆਂ ਲਈ ਆਪਾਂ ਅੱਜ ਕੁੜੀਆਂ ਦੇ ਰਿਸ਼ਤੇ ਵੀਹ ਸੀ ਅਤੇ ਮੁੰਡਿਆਂ ਦੇ ਉੱਨੀ, ਮਤਲਬ ਕੁੜੀਆਂ ਦੇ ਰਿਸ਼ਤੇ ਜ਼ਿਆਦਾ ਸੀ। ਬੇਨਤੀ ਹੈ ਮੁੰਡੇ ਵਾਲੇ ਮਾਈਂਡ ਵੀ ਨਾ ਕਰਿਓ, ਕੁੜੀਆਂ ਲਈ ਆਪਾਂ ਦੋ ਸੌ ਰੁਪਈਆ ਫੀਸ ਜਿਹੜੀ ਘੱਟ ਕੀਤੀ ਹੋਈ ਹੈ, ਤਾਂ ਜੋ ਬੈਲੈਂਸ ਬਣਿਆ ਰਹੇ, ਮਤਲਬ ਬਰਾਬਰ ਹੋਣ ਜਾਂ ਥੋੜ੍ਹੇ ਬਹੁਤ ਕੁੜੀਆਂ ਦੇ ਘੱਟ ਜਾਣ, ਉਹ ਚੱਲ ਜਾਂਦਾ। ਅੱਜ ਤਾਂ ਸਮਾਂ ਦੀ ਵੱਧ ਗਏ, ਵਧੀਆ ਗੱਲ ਹੈ, ਅਤੇ ਮਤਲਬ ਬੈਲੈਂਸ ਬਣਿਆ ਰਹੇ ਐਡਸ ਦੇ ਵਿੱਚ, ਤਾਂ ਕਰਕੇ ਇਹ ਫੀਸ ਜਿਹੜੀ ਘਟਾਈ ਹੋਈ ਹੈ ਕੁੜੀਆਂ ਲਈ। ਜਿਨ੍ਹਾਂ ਨੇ ਵੀ ਐਡ ਪਵਾਉਣੀ ਹੈ ਕੁੜੀਆਂ ਵਾਸਤੇ ਦੋ ਸੌ ਘੱਟ ਹੈ। ਦੂਸਰੀ ਬੇਨਤੀ, ਕੁੜੀ ਦੇ ਪਰਿਵਾਰ ਵਾਲੇ ਮੰਨ ਕੇ ਚੱਲੋ ਜੋ ਵੀ ਲਿਖਾਉਂਦੇ ਆ, ਵਿੱਚ ਕਮੈਂਟ ਵੀ ਕਰਦੇ ਆ ਵੀ ਕੁੜੀਆਂ ਦੇ ਵਾਲਿਆਂ ਦੇ ਨਖਰੇ ਆਏ ਆ, ਅਗਲੇ ਦਾ ਬਾਈ ਪਰਿਵਾਰ ਦੀ ਬੇਨਤੀ ਹੈ, ਜਿਸ ਤਰ੍ਹਾਂ ਅਗਲਾ ਲਿਖਾਉਂਦਾ ਉਸ ਤਰ੍ਹਾਂ ਆਪਾਂ ਐਡ ਪਾ ਦਿੰਦੇ ਹਾਂ। ਅਗਲੇ ਨੂੰ ਜਿਸ ਤਰ੍ਹਾਂ ਦਾ ਮੁੰਡਾ ਚਾਹੀਦਾ, ਬੇਨਤੀ ਹੈ ਜੇ ਅਗਲੇ ਨੇ ਜੋ ਲਿਖਾਇਆ ਉਸ ਤਰ੍ਹਾਂ ਦੇ ਹੀ ਫੋਨ ਕਰੋ। ਇਹ ਨਾ ਹੋਵੇ ਅਗਲਾ ਕਹਿੰਦਾ ਸਾਡਾ ਮੁੰਡਾ ਸਾਨੂੰ ਮੁੰਡਾ ਚਾਹੀਦਾ ਕੈਨੇਡਾ ਤੋਂ, ਤੁਸੀਂ ਇੰਡੀਆ ਵਾਲੇ ਲਈ ਜਾਓ, ਇਹ ਵੀ ਗਲਤ ਹੈ ਨਾ। ਅਗਲਾ ਕਹਿੰਦਾ ਮੈਨੂੰ ਵੀਹ ਕਿੱਲਿਆਂ ਵਾਲਾ ਮੁੰਡਾ ਚਾਹੀਦਾ, ਤੁਸੀਂ ਦੋ ਕਿੱਲਿਆਂ ਲਈ, ਮਤਲਬ ਆਪ ਜਿਸ ਤਰ੍ਹਾਂ ਦੇ ਅਗਲੇ ਨੇ ਲਿਖਾਇਆ ਉਸ ਤਰ੍ਹਾਂ ਦੇ ਪਰਿਵਾਰ ਨਾਲ ਹੀ ਗੱਲ ਕਰੋ। ਅਤੇ ਮੁੰਡਿਆਂ ਦੇ ਵਾਸਤੇ ਵੀ ਕੁੜੀ ਪੜ੍ਹੀ ਲਿਖੀ ਚਾਹੀਦੀ ਹੈ, ਬਿਨਾਂ ਪੜ੍ਹੀ ਵਾਲੇ ਫੋਨ ਲਾਈ ਜਾਂਦੇ ਆ, ਜਾਂ ਮੰਨ ਕੇ ਚੱਲੋ ਇੰਡੀਆ ਤੋਂ ਚਾਹੀਦੀ ਹੈ, ਬਾਹਰਲੇ ਲਾਈ ਜਾਂਦੇ, ਇੰਡੀਆ ਵਾਲੇ ਬਾਹਰ ਵਾਲੇ ਚਾਹੀਦੇ ਇੰਡੀਆ ਤੋਂ। ਕਹਿਣ ਦਾ ਭਾਵ ਪਹਿਲਾਂ ਚੰਗੀ ਤਰ੍ਹਾਂ ਨੂੰ ਸਮਝੋ, ਫਿਰ ਫੋਨ ਕਰੋ। ਤੀਸਰੀ ਗੱਲ ਜੀ ਸਭ ਤੋਂ ਮੇਨ ਹੈ, ਤੁਸੀਂ ਆਪਣੇ ਲੜਕੇ ਲਈ ਜਾਂ ਲੜਕੀ ਲਈ ਰਿਸ਼ਤਾ ਦੇਖਿਆ ਤੇ ਆਸ ਕਰਦਾ ਤੁਹਾਨੂੰ ਜਿੰਨੀਆਂ ਵੀ ਵੀਡੀਓ ਦੇਖੀਆਂ ਨੇ ਜਾਂ ਸਾਡੇ ਚੈਨਲ ਤੇ ਹੋਰ ਵੀ ਦੇਖੋਗੇ, ਤੁਹਾਨੂੰ ਆਪਣੇ ਪ੍ਰੋਫਾਈਲ ਦੇ ਨਾਲ ਮੈਚ ਕਰਦਾ ਰਿਸ਼ਤਾ ਮਿਲੇਗਾ ਤੇ ਪਰਿਵਾਰ ਨਾਲ ਗੱਲ ਕਰੋਗੇ। ਪਰ ਤੁਹਾਡੇ ਕੋਲ ਇਹ ਵੀਡੀਓ ਪਹੁੰਚ ਗਈ ਤੇ ਬੇਨਤੀ ਹੈ ਹੱਥ ਜੋੜ ਕੇ ਜੀ ਵੀ ਜਿੱਥੋਂ ਤੱਕ ਮਤਲਬ ਤੁਹਾਡੇ ਮਾਮੇ, ਚਾਚੇ, ਤਾਏ, ਭੂਆ ਦਾ ਮੁੰਡਾ, ਭੂਆ ਦੀ ਕੁੜੀ ਹੈ ਨਾ, ਜਿੱਥੋਂ ਤੱਕ ਵੀਡੀਓ ਦੀ ਜ਼ਰੂਰਤ ਹੈ ਉੱਥੋਂ ਤੱਕ ਵੀਡੀਓ ਨੂੰ ਪਹੁੰਚਦੀ ਜ਼ਰੂਰ ਕਰੋ ਜੀ, ਤਾਂ ਜੋ ਇਹ ਵੀਡੀਓ ਕਿਸੇ ਦੇ ਕੰਮ ਆ ਸਕੇ। ਆ ਹੁਣ ਆਪਾਂ ਵੀਡੀਓ the and ਕਰਦੇ ਹਾਂ ਤੇ ਆਏ ਐਤਵਾਰ ਆਪਾਂ ਵੀਡੀਓ ਪਾਉਣੇ ਹੁੰਦੇ ਹਾਂ ਐਤਵਾਰ ਨੂੰ। ਤੇ ਬਸ ਲਾਸਟ ਤੇ ਮੈਂ ਇਹੀ ਬੇਨਤੀ ਕਰਨਾ ਚਾਹੂੰਗਾ ਵੀ ਆ ਵੀਡੀਓ ਦੇ ਐਂਡ ਹੋਣ ਤੋਂ ਬਾਅਦ ਨਾਲ ਦੀ ਨਾਲ ਹੇਠਾਂ ਸ਼ੇਅਰ ਵਾਲਾ ਬਟਨ ਹੁੰਦਾ, ਕਮੈਂਟ ਤਾਂ ਕਰਨੀ ਕਰਨਾ, ਸ਼ੇਅਰ ਵਾਲਾ ਬਟਨ ਤੇ ਦਬਾਓ ਤੇ ਪਲੀਜ਼ ਆਪਣੇ ਵਟਸਐਪ ਗਰੁੱਪ ਦੇ ਵਿੱਚ ਜਾਂ ਕਿੱਥੋਂ ਤੱਕ ਇਸ ਵੀਡੀਓ ਨੂੰ ਜ਼ਰੂਰ ਭੇਜੋ ਤਾਂ ਜੋ ਇਹ ਵੀਡੀਓ ਕਿਸੇ ਦੇ ਕੰਮ ਆ ਸਕੇ। ਕਿਸੇ ਰਿਸ਼ਤੇਦਾਰ ਨੂੰ ਵਟਸਐਪ ਤੇ ਭੇਜੋ ਹੈ ਨਾ, ਜਿੱਥੇ ਵੀ ਸ਼ੇਅਰ ਜ਼ਰੂਰ ਕਰੋ ਜੀ। ਸੋ ਆਏ ਐਤਵਾਰ ਨੂੰ ਸ਼ਾਮ ਅੱਠ ਵਜੇ ਆਪਾਂ YouTube ਤੇ ਤੇ ਆਏ ਬੁੱਧਵਾਰ ਨੂੰ ਸ਼ਾਮ ਸਾਢੇ ਸੱਤ ਅੱਠ ਵਜੇ ਆਪਾਂ ਫੇਸਬੁੱਕ ਤੇ ਵੀਡੀਓ ਦੇ ਜਿਹੜੀਆਂ ਇਹ ਅਪਲੋਡ ਕਰਦੇ ਹਾਂ। ਮਿਲਦੇ ਹਾਂ ਜੀ ਅਗਲੇ ਐਤਵਾਰ ਨੂੰ ਸ਼ਾਮ ਅੱਠ ਵਜੇ, ਤਦ ਤੱਕ ਲਈ ਸਤਿ ਸ੍ਰੀ ਅਕਾਲ।